ਰੋਡ ਦਾ ਪਾਸਾ ਵਾ ਪੂਰਾ ਬੰਦ ਹੀ, ਪਾਣੀ ਦੀ ਇੱਕ ਬੂੰਦ ਨਹੀਂ ਹੈਗੀ ਨਾ। ਛੱਪੜ ਦੀ ਗਲੀ ਦਾ ਪਾਸਾ ਜਰਾ ਸਾਰਾ ਬੰਦ ਹੀ ਜੀ, ਇੱਕ ਬੂੰਦ ਪਾਣੀ ਦੀ ਨਹੀਂ ਹੈਗੀ ਸੀ, ਜਿਹੜੇ ਲੱਗ ਕਰਕੇ ਲੋਕ ਤਰ੍ਹਾਂ ਤਰ੍ਹਾਂ ਜਾਂਦੇ ਪਏ ਆ। ਆਦੇ ਭਾਜੀ, ਜੋ ਜੀਵਨ ਜਿਹੜਾ ਹੁੰਦਾ ਵਾ, ਇਹ ਪਾਣੀ ਤੋਂ ਬਿਨਾਂ ਇੱਕ ਪਰਸੈਂਟ ਵੀ ਨਹੀਂ ਹੈਗਾ। ਠੀਕ ਆ ਜੀ, ਜੇ ਤੁਸੀਂ ਦੁਨੀਆ 'ਚ ਰਹਿਣਾ, ਤੁਹਾਨੂੰ ਪਾਣੀ ਦੀ ਲੋੜ ਪੈਣੀ, ਬੱਦੀ ਬਿਜਲੀ ਦੀ ਲੋੜ ਪੈਣੀ ਪੈਣੀ ਆ। ਹੜਤਾਲ ਤੇ ਬੈਠੇ ਆ, ਇਹ ਤਾਂ ਹੜਤਾਲ ਨਹੀਂ ਤੋੜੀ ਜਾਵੇ। ਵੀਹ ਘੰਟੇ ਹੋ ਚੱਲੇ ਆ ਜੀ, ਵੀਹ ਘੰਟੇ ਲਾਈਟ ਬੰਦ ਆ, ਉਹ ਦੱਸੋ ਸਾਡਾ ਕੀ ਕਸੂਰ ਆ? ਯਾਰ ਭਗਵੰਤ ਮਾਨ ਦੀ ਸਰਕਾਰ ਆ, ਆਪੋ ਕਰਿਓ। ਇਹਨਾਂ ਨੇ ਮਸਲਾ ਜਿਹੜਾ ਕਰਨਾ ਭਗਵੰਤ ਮਾਨ ਨੇ ਕਰਨਾ ਨਾ।
ਬੱਤੀ ਦਾ ਮਸਲਾ ਹੱਲ ਜਲਦੀ ਕੀਤਾ ਜਾਵੇ। ਇਹ ਕੋਈ ਆਪਣੀਆਂ ਮੰਗਾਂ ਮੰਗਾਉਣ ਦਾ ਕੋਈ ਜਾਇਜ਼ ਤਰੀਕਾ ਨਹੀਂ ਹੈ, ਪਬਲਿਕ ਦੀ ਅੱਧੀ ਬੱਤੀ ਬੰਦ ਕਰ ਦਿੱਤੀ ਜਾਵੇ।
ਪੂਰੇ ਪੰਜਾਬ ਦੇ ਵਿੱਚ ਬਿਜਲੀ ਕਾਮਿਆਂ ਦੀ ਹੜਤਾਲ ਦਾ ਅਸਰ ਵੀ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਬਿਜਲੀ ਮੁਲਾਜ਼ਮ ਜਿਹੜੇ ਨੇ ਉਹਨਾਂ ਨੇ ਐਲਾਨ ਕੀਤਾ ਕਿ ਪੰਦਰਾਂ ਅਗਸਤ ਨੂੰ ਵੀ ਜਿਹੜਾ ਉਹ ਸਮੂਹਕ ਛੁੱਟੀ ਤੇ ਜਾਣਗੇ। ਲੇਕਿਨ ਬਿਜਲੀ ਮੁਲਾਜ਼ਮਾਂ ਦੀ ਸਮੂਹਕ ਛੁੱਟੀ ਜਿਹੜੀ ਆ ਉਹ ਸ਼ਹਿਰ ਵਾਸੀਆਂ ਦੇ ਲਈ ਸਿਰਦਰਦੀ ਇਸ ਕਰਕੇ ਵੀ ਬਣੀ ਕਿਉਂਕਿ ਲਾਈਟ ਜਿਹੜੀ ਆ ਸਵੇਰ ਤੋਂ ਬੰਦ ਰਹੀ। ਕਈਆਂ ਪਿੰਡਾਂ ਦੀ ਡੇਢ ਵਜੇ ਲਾਈਟ ਆਈ, ਰਾਤ ਦੀ ਬੰਦ ਹੋਈ ਲਾਈਟ ਕਈਆਂ ਪਿੰਡਾਂ ਦੀ ਡੇਢ ਵਜੇ ਆਈ ਤੇ ਕਈਆਂ ਦੀ ਹੁਣ ਸ਼ਹਿਰ ਦੀ ਲਾਈਟ ਆਈ ਆ। ਗੱਲਬਾਤ ਕਰਕੇ ਜਾਣਦੇ ਹਾਂ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਸ਼ਹਿਰ ਵਾਸੀ ਸਾਡੇ ਨਾਲ ਮੌਜੂਦ ਨੇ, ਤੁਸੀਂ ਵੇਖ ਸਕਦੇ ਹੋ ਉਹਨਾਂ ਦੇ ਵਿੱਚ ਗੁੱਸਾ ਵੀ ਹੈ ਇਸ ਚੀਜ਼ ਨੂੰ ਲੈ ਕੇ ਤੇ ਉਹ ਬਿਜਲੀ ਵਿਭਾਗ ਦੇ ਇੱਥੇ ਦਫ਼ਤਰ ਦੇ ਵਿੱਚ ਪਹੁੰਚੇ ਸੀ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਕੌਂਸਲਰ ਮਨੋਜ ਅਗਨੀਹੋਤਰੀ ਮੌਜੂਦ ਨੇ। ਸਰ, ਤੁਹਾਡੇ ਨਾਲ ਸ਼ਹਿਰ ਵਾਸੀ ਮੌਜੂਦ ਨੇ, ਪਾਵਰ ਸਟੇਟ ਕਾਰਪੋਰੇਸ਼ਨ ਦਫ਼ਤਰ ਪਹੁੰਚੇ, ਕੀ ਮਾਮਲਾ ਜੀ?
ਵੇਖੋ ਜੀ, ਤਕਰੀਬਨ ਅੱਜ ਵੀਹ ਘੰਟੇ ਹੋ ਚੱਲੇ ਆ, ਖਾਲਸਾ ਰੋਡ ਦਾ ਪਾਸਾ ਵਾ ਪੂਰਾ ਬੰਦ ਹੀ, ਪਾਣੀ ਦੀ ਇੱਕ ਬੂੰਦ ਨਹੀਂ ਹੈਗੀ ਨਾ। ਛੱਪੜ ਦੀ ਗਲੀ ਦਾ ਪਾਸਾ ਜਰਾ ਸਾਰਾ ਬੰਦ ਹੀ ਜੀ। ਇੱਕ ਅਕੋਲੇ ਮੰਦਰ ਮੁੰਡੇ ਆਏ ਆ, ਮੇਰੇ ਭਰਾ ਸਾਰੇ ਇੱਥੇ ਆਏ ਆ, ਇੱਕ ਬੂੰਦ ਪਾਣੀ ਦੀ ਨਹੀਂ ਹੈਗੀ ਸੀ, ਜਿਹੜੇ ਲੱਗ ਕਰਕੇ ਲੋਕ ਤਰ੍ਹਾਂ ਤਰ੍ਹਾਂ ਜਾਂਦੇ ਪਏ ਆ। ਮੈਂ ਬੇਨਤੀ ਕਰਦਾ ਵਾਂ, ਜਿਹੜੇ ਬਿਜਲੀ ਵਿਭਾਗ ਜਿਹੜੇ ਮੁਲਾਜ਼ਮ ਆ, ਸਾਡੇ ਭਰਾ ਆ, ਇਹ ਭਗਵੰਤ ਮਾਨ ਸਰਕਾਰ ਨੂੰ ਮੈਂ ਬੇਨਤੀ ਕਰਦਾ, ਜਿਹੜੀ ਇਹਨਾਂ ਦੇ ਜਾਇਜ਼ ਮੰਗਾਂ ਵਾ ਇਹਨੂੰ ਮੰਨੋ, ਇਹਨੂੰ ਮੰਨੋ ਤੇ ਜਿਹੜਾ ਸਾਡਾ ਜਿਹੜਾ ਸ਼ਹਿਰ ਜਿਹੜਾ ਕਿਉਂਕਿ ਅਸੀਂ ਕਹਿ ਜਿਹੜਾ ਆਦੇ ਭਾਜੀ, ਜੋ ਜੀਵਨ ਜਿਹੜਾ ਹੁੰਦਾ ਵਾ, ਇਹ ਪਾਣੀ ਤੋਂ ਬਿਨਾਂ ਇੱਕ ਪਰਸੈਂਟ ਵੀ ਨਹੀਂ ਹੈਗਾ। ਠੀਕ ਆ ਜੀ, ਜੇ ਤੁਸੀਂ ਦੁਨੀਆ 'ਚ ਰਹਿਣਾ, ਤੁਹਾਨੂੰ ਪਾਣੀ ਦੀ ਲੋੜ ਪੈਣੀ, ਬੱਦੀ ਬਿਜਲੀ ਦੀ ਲੋੜ ਪੈਣੀ ਪੈਣੀ ਆ। ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹਦਾ ਜਲਦੀ ਤੋਂ ਜਲਦੀ ਇਹਨਾਂ ਦਾ ਜਿਹੜੀ ਮੰਗਾਂ ਵਾ ਇਹਨੇ ਮੰਨੀਆਂ ਜਾਣ, ਤਾਂ ਜੋ ਜਿਹੜੇ ਹੜਤਾਲ ਤੇ ਬੈਠੇ ਆ ਇਹ ਤਾਂ ਹੜਤਾਲ ਨਹੀਂ ਤੋੜੀ ਜਾਵੇ।
ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਕੱਲ ਬਿਜਲੀ ਵਿਭਾਗ ਦੀ ਫਿਰ ਇੱਥੇ ਉਹਨਾਂ ਨੇ ਰੋਸ ਮਾਰਚ ਵੀ ਕਰਨਾ, ਅਤੇ ਪੰਦਰਾਂ ਅਗਸਤ ਆਜ਼ਾਦੀ ਦਿਵਸ ਮੌਕੇ ਉਹਨਾਂ ਪ- ਆਪਣਾ ਪ੍ਰੋਟੈਸਟ ਜਿਹੜਾ ਕਰਨਾ। ਇਹੀ ਕਹਿਣਾ ਸੀ ਕਿ ਅਸੀਂ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਪਰ ਇੱਥੇ ਸਾਡੀਆਂ ਮੰਗਾਂ ਵੀ ਜਿਹੜੀਆਂ ਉਹ ਜਾਇਜ਼ ਆ, ਨਹੀਂ ਤਾਂ ਸਰਕਾਰ ਚੈੱਕ ਕਰ ਲਵੇ।
ਵੇਖੋ ਜੀ, ਸਾਡੀ ਅਸੀਂ ਆਪਣੇ ਮਹੱਲੇ ਦੀ ਗੱਲ ਕਰਦੇ ਆ, ਅੱਜ ਵੀਹ ਘੰਟੇ ਹੋ ਚੱਲੇ ਆ ਜੀ, ਵੀਹ ਘੰਟੇ ਲਾਈਟ ਬੰਦ ਆ। ਇਹ ਦੇਖੋ ਸਾਡਾ ਕੀ ਕਸੂਰ ਆ? ਅਸੀਂ ਬਿੱਲ ਭਰਦੇ ਪਏ ਆ, ਸਾਡਾ ਇਹ 'ਚ ਕੀ ਕਸੂਰ ਆ? ਯਾਰ ਭਗਵੰਤ ਮਾਨ ਦੀ ਸਰਕਾਰ ਆ, ਆਪੋ ਕਰਿਓ। ਇਹਨਾਂ ਨੇ ਮਸਲਾ ਜਿਹੜਾ ਕਰਨਾ ਭਗਵੰਤ ਮਾਨ ਨੇ ਕਰਨਾ ਨਾ। ਇਹਨਾਂ ਨੇ ਅਸੀਂ ਇਹਨਾਂ ਬੇਨਤੀ ਕਰਦੇ ਆ, ਇਹਨਾਂ ਮੰਤਰੀਆਂ ਦੇ ਕੋਠੀਆਂ ਘੇਰੋ। ਜ਼ੀਰੋ ਬਿੱਲ ਆਉਂਦਾ ਪਿਆ ਵਾ ਤੇ ਜੇ ਮੇਰਾ ਆਪਣਾ ਬਿੱਲ ਆਇਆ ਬਈ ਸੋਲਾਂ ਸੌ ਰੁਪਇਆ, ਮੇਰਾ ਜ਼ੀਰੋ ਬਿੱਲ ਤੇ ਨਹੀਂ ਆਇਆ। ਮੈਂ ਗੱਲ ਆਂਦਾ ਪਿਆ ਨਾ, ਜਿਹੜਾ ਬਿੱਲ ਆਂਦਾ ਪਿਆ, ਜਿਹੜਾ ਇਹਦਾ ਮਤਲਬ ਇਹ ਥੋੜਾ ਵਾ ਕਿ ਜਿਹੜਾ ਤੁਹਾਡਾ ਬਿ- ਬਿਜਲੀ ਬਿੱਲ ਜ਼ੀਰੋ ਆਂਦਾ ਪਿਆ, ਤੁਸੀਂ ਲਾਈਟਾਂ ਜਿਹੜੇ ਮਰਜ਼ੀ ਬੰਦ ਕਰ ਲਓ।
ਜੀ ਛੇ ਸੌ ਤੋਂ ਛੇ ਸੌ ਤੋਂ ਪਲੱਸ ਸਾਰੇ ਯੂਨਿਟ ਦਾ ਬਿੱਲ ਆਉਂਦਾ ਵਾ।
ਪੈਸੇ ਭਾਜੀ ਲੋ, ਜਿਹੜੇ ਬਚਤ ਜਿਹੜੀਆਂ ਬਿਜਲੀਆਂ ਵਾ ਉਹਨੂੰ ਤੇ ਘੱਟੋ ਘੱਟ ਜਿਹੜਾ ਠੀਕ ਕਰੋ ਉਹਨੂੰ।
ਜੀ
ਅੱਜ ਇਹ ਚੌਵੀ ਘੰਟੇ ਤੋਂ ਅੱਜ ਵੀਹ ਘੰਟੇ ਹੋ ਚੱਲੇ ਆ ਭਾਜੀ, ਅੱਜ ਆਪਣਾ ਛੇ ਸਵਾ ਛੇ ਹੋ ਗਏ ਆ, ਬੱਤੀ ਨਹੀਂ ਆਉਂਦੀ। ਦੱਸੋ ਤੁਸੀਂ ਆਪਾਂ ਅਸੀਂ ਕਿੱਧਰ ਜਾਈਏ? ਸਾਡੇ ਜਿਹੜੇ ਬੱਚੇ ਆ, ਸਾਡੀ ਮਾਵਾਂ ਭੈਣਾਂ ਵਾ, ਬੰਦੇ ਆ ਅਸੀਂ ਅਸੀਂ ਤੇ ਫਿਰ ਦੁਕਾਨਾਂ ਤੇ ਬਹਿ ਕੇ ਨਾ ਕਹਿੰਦੇ ਗੁਜ਼ਾਰ ਲਾਂਗੇ, ਟਾਈਮ ਸਪੈਂਡ ਕਰ ਲਾਂਗੇ। ਤੇ ਜਿਹੜੀ ਸਾਡੀਆਂ ਧੀਆਂ ਭੈਣਾਂ ਮਾਵਾਂ ਘਰੇ ਬੈਠੀਆਂ, ਉਹਨਾਂ ਦਾ ਕੀ ਦੱਸੋ, ਕੀ ਕੀ ਕਸੂਰ ਇਹਨਾਂ ਦਾ ਦੱਸੋ?
ਜੀ ਇਸ ਬਾਬਤ ਤੁਹਾਡੀ ਕਿਸੇ ਅਧਿਕਾਰੀ ਨਾਲ ਵੀ ਗੱਲ ਹੋਈ, ਉਹਨਾਂ ਨੇ ਕੀ ਕਿਹਾ ਜੀ?
ਭਾਜੀ ਗੱਲਬਾਤ ਗੱਲਬਾਤ ਹੁੰਦੀ ਪਈ ਆ, ਬਸ ਉਹਦੀ ਆਪਣਾ ਉਹ ਕਰਦੇ ਨੇ ਆ ਜੀ, ਹੋ ਜਾਂਦੇ ਆ। ਅਸੀਂ ਮੰਗ ਕਰਦੇ ਵਾਰਡ ਨੰਬਰ ਦਸ ਵੱਲੋਂ, ਨਹੀਂ ਤੇ ਸੜਕਾਂ ਤੇ ਉਤਰਾਂਗੇ। ਜੇਕਰ ਅੱਧੇ ਘੰਟੇ ਵਿੱਚ ਅਲਟੀਮੇਟ ਆ, ਜੇਕਰ ਨਾ ਬੱਤੀ ਆਈ ਤੇ ਅਸੀਂ ਇੱਦਾਂ ਹੀ ਸੜਕਾਂ ਤੇ ਜਾਮ ਕਰਾਂਗੇ, ਨਹੀਂ ਤੇ ਇਹਨਾਂ ਨੂੰ ਆਪਣਾ ਭਗਵੰਤ ਮਾਨ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ, ਇਹਨਾਂ ਦਾ ਮਸਲਾ ਹੱਲ ਕਰੇ ਜਿੰਨੀ ਜਲਦੀ ਜਲਦੀ ਹੋ ਸਕਦਾ ਵਾ।
ਸਵੇਰੇ ਕਿੰਨੇ ਵਜੇ ਤੋਂ ਖੱਜਲ ਹੋ ਰਹੇ ਨੇ ਸਰ?
ਭਾਜੀ ਰਾਤ ਬਾਰਾਂ ਵਜੇ ਤੋਂ ਖੱਜਲ ਹੋ ਰਹੇ ਆ ਜੀ, ਹੁਣ ਤੋਂ ਨਹੀਂ, ਰਾਤ ਬਾਰਾਂ ਵਜੇ ਤੋਂ ਖੱਜਲ ਹੋ ਰਹੇ ਆ।
ਰਾਤ
ਹਾਂਜੀ, ਰਾਤ ਬਾਰਾਂ ਬੱਤੀ ਗਈ ਆ ਜੀ ਸਾਡੀ ਖਾਲਸਾ ਰੋਡ ਦਸ ਨੰਬਰ ਵਾਰਡ ਦਾ ਏਰੀਆ ਜੀ। ਇਹਦਾ ਮਸਲਾ ਹੱਲ ਕਰ ਭਰਾ, ਜਿਹੜੀਆਂ ਲੋਕ ਜਿਹੜੇ ਘਰਾਂ ਦੇ ਵਿੱਚ ਜਿਹੜੇ ਆਪਣਾ ਜੋ ਦੁਖੀ ਹੁੰਦੇ ਪਏ ਆ, ਉਹ ਤੈਨੂੰ ਵੀ ਕੋਈ ਦੋ ਚਾਰ ਕੋਈ ਕੋਈ ਦਿੱਤਾ ਤੇ ਛਾਵਾਂ ਤੈਨੂੰ ਦੇਣ, ਇਹਦਾ ਮਸਲੇ ਹੱਲ ਕਰ ਇਹਨਾਂ ਦੇ।
ਜੀ ਬਹੁਤ ਬਹੁਤ ਧੰਨਵਾਦ।
ਹਾਂ।
ਸੋ ਹੋਰ ਵੀ ਸ਼ਹਿਰ ਵਾਸੀ ਮੌਜੂਦ ਨੇ, ਕੀ ਕਹਿਣਾ ਚਾਹੋਗੇ ਸਰ?
ਅਸੀਂ ਇਹ ਬੇਨਤੀ ਕਰਦੇ ਹਾਂ ਕਿ ਬੱਤੀ ਦਾ ਮਸਲਾ ਹੱਲ ਜਲਦੀ ਕੀਤਾ ਜਾਵੇ। ਇਹ ਕੋਈ ਆਪਣੀਆਂ ਮੰਗਾਂ ਮਨਾਉਣ ਦਾ ਕੋਈ ਜਾਇਜ਼ ਤਰੀਕਾ ਨਹੀਂ ਹੈ ਪਬਲਿਕ ਦੀ ਅੱਧੀ ਬੱਤੀ ਬੰਦ ਕਰ ਦਿੱਤੀ ਜਾਵੇ, ਉਹ ਲੋਕਾਂ ਨੂੰ ਪਾਣੀ ਵਾਸਤੇ ਭੁੱਖਿਆ ਮਾਰਿਆ ਜਾਵੇ, ਕਿ ਪਾਣੀ ਤੋਂ ਬਿਨਾਂ ਤਾਂ ਕੋਈ ਕੰਮ ਮਸਲਾ ਹੋਣਾ ਹੀ ਨਹੀਂ ਹੈ, ਬੱਤੀ ਤੋਂ ਬਿਨਾਂ ਹੋਣਾ ਹੀ ਨਹੀਂ ਹੈ। ਬਹਿ ਕੇ ਇਹੀ ਕਹਿੰਦੇ ਭਗਵੰਤ ਮਾਨ ਜੀ ਗੱਲਬਾਤ ਕਰਨ, ਉਹਨਾਂ ਦੇ ਜਾਇਜ਼ ਮੰਗਾਂ ਨੂੰ ਹੱਲ ਕਰਨ ਔਰ ਪਬਲਿਕ ਦੀ ਪਰੇਸ਼ਾਨੀ ਨੂੰ ਘਟਾਉਣ। ਧੰਨਵਾਦ ਜੀ।
ਸੋ ਬਿਲਕੁਲ ਇੱਥੇ ਸ਼ਹਿਰਦਾਰ ਮੌਜੂਦ ਸੀਗੇ ਅਤੇ ਉਹਨਾਂ ਦੇ ਵਿੱਚ ਰੋਸ ਜਿਹੜਾ ਉਹ ਇਸੇ ਗੱਲ ਨੂੰ ਲੈ ਕੇ ਪਾਇਆ ਗਿਆ ਕਿ ਕੱਲ ਰਾਤ ਤੋਂ ਹੀ ਜਿਹੜਾ ਉਹ ਸਮੂਹਿਕ ਛੁੱਟੀ ਤੇ ਗਏ, ਹੜਤਾਲ ਤੇ ਗਏ ਜਿਹੜੇ ਬਿਜਲੀ ਕਰਮਚਾਰੀ ਆ, ਉਸ ਚੀਜ਼ ਦਾ ਅਸਰ ਜਿਹੜਾ ਵੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ ਲੋਕ ਪਬਲਿਕ ਜਿਹੜੀ ਆ ਉਹ ਲਗਾਤਾਰ ਪਰੇਸ਼ਾਨ ਹੋ ਰਹੀ ਆ।
ਹੈਲੋ, ਹਾਂਜੀ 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 ਬੋਲ ਰਹੇ ਜੀ, ਬੋਲ ਰਹੇ।
ਐਕਸੀਅਨ ਸਾਹਿਬ ਬੋਲਦੇ ਜੀ ਤਰਨਤਾਰਨ ਤੋਂ? ਸਰ, ਪੱਤਰਕਾਰ ਗੱਲ ਕਰ ਰਹੇ ਹਾਂ ਜੀ ਤਰਨਤਾਰਨ ਤੋਂ ਗੁਪਤਾ।
ਬੋਲੋ ਜੀ, ਬੋਲੋ।
ਸਰ, ਦਫ਼ਤਰ ਦੇ ਵਿੱਚ ਤੁਸੀਂ ਹੈਗੇ ਹੋ ਜੀ ਇਸ ਵਕਤ?
ਨਹੀਂ ਜੀ, ਮੈਂ ਲਾਈਨਾਂ ਚਲਾ ਰਿਹਾ ਜੀ।
ਭਾਜੀ, ਇਸ ਵਕਤ ਇੱਥੇ ਦਫ਼ਤਰ ਦੇ ਵਿੱਚ ਲੋਕ ਬਹੁਤ ਇਕੱਠੇ ਹੋਏ, ਬਿਆਨ ਕਰਨੇ ਸੀਗੇ, ਲੋਕ ਬੜੇ ਤੰਗ ਪਰੇਸ਼ਾਨ ਹੋ ਰਹੇ।
ਉਹਨਾਂ ਨੂੰ ਕਹੋ ਉਹਨਾਂ ਨੂੰ ਕਹੋ ਘਰਾਂ ਨੂੰ ਜਾਓ, ਸਿਟੀ ਫਾਈਵ ਚੱਲ ਗਿਆ ਵਾ, ਬਾਕੀ ਲਾਉਂਦੇ ਅਸੀਂ ਜਾਉਂਦੇ ਫ੍ਰੀ ਆਫ।
ਠੀਕ ਤੇ ਬਾਕੀ ਆ ਜਿਹੜੀ ਬਾਕੀ ਏਰੀਆ ਵੀ ਚੱਲ ਰਿਹਾ ਜੀ?
ਮੈਂ ਕਿਹਾ ਜੀ ਸਾਰੇ ਚੱਲ ਰਹੇ ਜੀ, ਸਿਟੀ ਫੋਰ ਫਾਈਵ ਵੀ ਚਲਾਤਾ ਅੰਦਰੋਂ।
ਠੀਕ ਹੈ ਜੀ, ਚਲਾ ਦਿਓ ਜੀ ਫਿਰ।
ਜਾਓ, ਇਹਨਾਂ ਨੂੰ ਕਹੋ ਘਰਾਂ ਨੂੰ ਜਾਓ, ਜਾ ਕੇ ਆਪਣੀਆਂ ਬੱਤੀਆਂ ਵੇਖੋ।
ਸਵੇਰ ਦੇ ਦੇਖਦੇ ਆ ਇੱਥੇ ਲੋਕੀ ਇਕੱਠੇ ਹੋਏ, ਸਾਨੂੰ ਫੋਨ ਕਰਨ ਦੇ, ਸਾਰੇ ਮੀਡੀਆ ਇਕੱਠਾ ਹੋਇਆ ਪਿਆ ਇੱਥੇ।
ਕੋਈ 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 ਐਕਸ਼ਨ ਕੋਈ ਕੋਈ ਐਕਸ਼ਨ ਵੇਖਿਆ ਜੇ ਕਦੇ ਲਾਈਨਾਂ ਦੇ ਥੱਲੇ?
ਬਾਜੀ ਮੈਂ ਕਿਹਾ
ਬਿਨਾਂ ਬਿਨਾਂ ਬੰਦੇ ਤੋਂ ਲੱਗਾ ਮੈਂ, ਬਿਨਾਂ ਬੰਦੇ ਤੋਂ।
ਮੈਂ ਕਿਹਾ ਬਹੁਤ ਕੱਲ ਤੁਹਾਡੇ ਹੱਕ ਚ ਕਰਕੇ ਗਏ, ਅੱਜ ਵਿਚਾਰੀ ਜਨਤਾ ਤੰਗ ਹੋਈ, ਜਨਤਾ ਦੇ ਹੱਕ ਚ ਆ ਗਏ ਆ। ਅਸੀਂ ਤੇ ਕੱਲ ਅਸੀਂ ਤੇ ਕੱਲ ਤੁਹਾਡੇ ਸਾਰੇ ਪ੍ਰਬੰਧਕਾਂ ਦੀ, ਬਿਜਲੀ ਵਿਭਾਗ ਦੇ ਕਰਮਚਾਰੀਆਂ ਦੀ ਕਰ ਗਏ, ਅੱਜ ਜਨਤਾ ਦਾ ਫੋਨ ਆਇਆ।
ਕੋਈ ਨਹੀਂ, ਚਲਾਤਾ ਜੀ।
ਮੈਂ ਕਿਹਾ ਜੀ ਜਨਤਾ ਦੀ ਆਵਾਜ਼ ਬੁਲੰਦ ਕਰਦੀ ਆ, ਸਾਡਾ ਤੇ ਆਵਾਜ਼ ਬੁਲੰਦ ਕਰਨਾ ਕੰਮ ਆ ਜੀ।
ਕੋਈ ਗੱਲ ਨਹੀਂ ਜੀ, ਮੈਂ ਇਕੱਲਾ ਹੀ ਲੱਗਾ, ਇਕੱਲਾ ਹੀ ਲੱਗਾ ਜੀ, ਇਕੱਲਾ ਹੀ ਗੱਡੀ।
ਠੀਕ ਆ ਜੀ, ਧੰਨਵਾਦ, ਧੰਨਵਾਦ ਕਰਦੇ ਹੋ ਜੀ।
ਕੀ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ ਜਿੰਨੇ ਵੀ ਤੁਹਾਨੂੰ ਸੁਣ ਰਹੇ ਨੇ?
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਆਹੋ ਜਾਓ, ਸਵਿੱਚ ਚੱਲ ਪਈ ਅੰਦਰੋਂ, ਸਵਿੱਚ ਲਾਉਣੇ ਅਸੀਂ ਹੁਣ।
ਠੀਕ ਹੈ।
ਆਮ ਜਨਤਾ ਦੀ ਇਹ ਸੁਨੇਹਾ ਚੱਲ ਰਹੀ ਹੈ ਜੀ ਲਾਈਟ।
ਕਹਿੰਦੇ ਇੱਥੋਂ ਚੱਲ ਪਈ ਰਾਜ ਦੀ, ਦੋ ਟੀ ਆਫ ਹੈਗੇ ਉਹ ਲਾਉਣੇ ਸੀ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.